ਖਨੌਰੀ ਬਾਰਡਰ ਤੋਂ ਜੀ ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ, ਜਿਹੜਾ ਕਿ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਵਾ, 11 ਮਹੀਨੇ ਪੂਰੇ ਹੋ ਕੇ 11ਵੇਂ ਮਹੀਨੇ, 12ਵੇਂ ਮਹੀਨੇ 'ਚ ਦਾਖਲ ਹੋ ਚੁੱਕਾ ਵਾ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਭਾਜੀ ਸੁਖਦੇਵ ਸਿੰਘ ਨਾਲ ਨੇ ਸਾਡੇ, ਤੇ ਇਹਨਾਂ ਤੋਂ ਪੁੱਛਦੇ ਹਾਂ ਵੀ ਕਿਵੇਂ ਅੰਦੋਲਨ ਇਸ ਟਾਈਮ ਚੱਲ ਰਿਹਾ ਵਾ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਜੀਤ ਸਿੰਘ ਜੀ।
ਭਾਜੀ, ਆਪ ਜੀ ਦੀ ਜਥੇਬੰਦੀ ਦਾ ਕੀ ਨਾਮ ਹੈ ਔਰ ਕਿਹੜੇ ਏਰੀਏ ਤੋਂ ਤੁਸੀਂ ਬਿਲੋਂਗ ਕਰ ਰਹੇ ਹੋ?
ਕਿਸਾਨ ਤੇ ਜਵਾਨ ਭਲਾਈ ਯੂਨੀਅਨ ਜਥੇਬੰਦੀ ਦਾ ਨਾਮ ਹੈ ਔਰ ਸਾਡਾ ਜ਼ਿਲ੍ਹਾ ਗੁਰਦਾਸਪੁਰ ਹੈ। ਜਥੇਬੰਦੀ ਜ਼ਿਲ੍ਹੇ ਦੇ, ਸੌਰੀ, ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਗਰੁੱਪ ਕੰਮ ਕਰ ਰਹੇ ਨੇ ਜਥੇਬੰਦੀ।
ਠੀਕ ਹੈ ਜੀ। ਤੇ ਪ੍ਰਧਾਨ ਜੀ, ਜਿਹੜਾ SKM ਹੈ ਗੈਰ ਸਿਆਸੀ, ਤੁਸੀਂ ਉਹਦਾ ਹਿੱਸਾ ਹੋ। ਕੁੱਲ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ, ਕਿੰਨੀਆਂ ਤੁਹਾਡੇ ਨਾਲ ਇੱਥੇ ਸੰਘਰਸ਼ ਦੇ ਵਿੱਚ ਸ਼ਾਮਲ ਨੇ?
ਪੰਜਾਬ ਦੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ 14 ਜਥੇਬੰਦੀਆਂ ਜੁੜੀਆਂ ਨੇ। ਨੈਸ਼ਨਲ ਲੈਵਲ ਦੇ ਉੱਤੇ ਸੰਗਠਨ ਜਿਹੜੇ ਆ ਉਹ 100 ਦੇ ਕਰੀਬ ਹੈ ਔਰ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ 14 ਨੇ।
ਤੇ ਇਹਨਾਂ ਦੇ ਕਨਵੀਨਰ ਕੌਣ ਨੇ ਭਾਰਤ ਲੈਵਲ ਦੇ ਜੀ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ। ਜਦੋਂ ਇਹ ਮੋਰਚਾ, ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਲਿਖਣਾ ਪਿਆ, ਇਹ ਉਸ ਸਮੇਂ ਦੀ ਗੱਲ ਹੈ ਜਦੋਂ 22 ਜਥੇਬੰਦੀਆਂ ਜਿਹੜੀਆਂ ਚੋਣਾਂ ਲੜਨ ਕਰਕੇ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਸਸਪੈਂਡ ਕੀਤੀਆਂ ਸਨ, ਉਹਨਾਂ ਜਥੇਬੰਦੀਆਂ ਨੂੰ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਕੁਝ ਲੀਡਰਾਂ ਨੇ, ਕੁਝ ਆਗੂਆਂ ਨੇ ਉਹਨਾਂ ਨੂੰ ਬਿਨਾਂ ਸ਼ਰਤ SKM ਦੇ ਵਿੱਚ ਸ਼ਾਮਲ ਕਰਨ ਦਾ ਫੈਸਲਾ ਲਿਆ। ਉਹ SKM ਦੇ ਗੈਰ ਸਿਆਸੀ ਸਿਧਾਂਤ ਨੂੰ ਬੜੀ ਵੱਡੀ ਸੱਟ ਸੀਗੀ। ਅਸੀਂ ਬਹੁਤ ਯਤਨ ਕੀਤੇ 2022 ਦੇ ਵਿੱਚ ਵੱਖ-ਵੱਖ ਸਮਿਆਂ ਦੇ ਉੱਤੇ ਕਿ ਉਹ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਸਰਕਾਰ ਨਾਲ ਚੋਰੀ ਉਦੋਂ 2020, 2021 ਦੇ ਦੌਰਾਨ ਗੱਲਬਾਤ ਚਲਾਈ ਜਾਂ ਜਿਨ੍ਹਾਂ ਚੋਣਾਂ ਲੜੀਆਂ, ਉਹ ਜਿੰਨੀ ਦੇਰ ਆਪਣੀ ਸਥਿਤੀ ਸਪਸ਼ਟ ਨਹੀਂ ਕਰਦੇ, ਜਿੰਨਾ ਦੇਰ ਉਹ ਦੋਸ਼ ਕਬੂਲਦੇ ਨਹੀਂ, ਜਿੰਨੀ ਦੇਰ ਉਹਨਾਂ ਨੂੰ ਬਾਹਰ ਨਹੀਂ ਰੱਖਿਆ ਜਾਂਦਾ, ਉਨੀ ਦੇਰ ਇਹਦਾ ਸਿਧਾਂਤ ਜਿਹੜਾ SKM ਦਾ ਗੈਰ ਸਿਆਸੀ, ਉਹ ਚੱਲਣਾ ਔਖਾ ਹੈ। ਤੇ ਸੋ ਜਦੋਂ ਉਹਨਾਂ ਨੇ ਗਾਜ਼ੀਆਬਾਦ ਮੀਟਿੰਗ ਕਰਕੇ 12 ਜੁਲਾਈ, ਸੌਰੀ, 3 ਜੁਲਾਈ 2022 ਨੂੰ ਉਹਨਾਂ ਨੂੰ ਸ਼ਾਮਲ ਕਰ ਲਿਆ, ਤੇ ਉਸ ਵੇਲੇ ਫਿਰ ਅਸੀਂ 12 ਜੁਲਾਈ 2022 ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਲਿਖਣਾ ਸ਼ੁਰੂ ਕੀਤਾ, ਤੇ ਉਸ ਵੇਲੇ 50 ਤੋਂ ਵੱਧ ਸੰਗਠਨ ਜਿਹੜੇ ਆ ਉਹ SKM non political ਦਾ ਹਿੱਸਾ ਬਣੇ। ਔਰ ਉੱਥੇ ਜਥੇਦਾਰ ਆਪਣਾ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ BKU Sidhupur ਦੇ ਸੂਬਾਈ ਆਗੂ ਹਨ, ਪ੍ਰਧਾਨ ਹਨ, ਉਹਨਾਂ ਨੂੰ ਕੌਮੀ ਕਨਵੀਨਰ ਚੁਣਿਆ ਗਿਆ। ਸੋ ਜੋ 12 ਜੁਲਾਈ 2022 ਤੋਂ ਅੱਜ ਤੱਕ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ।
14 ਜਥੇਬੰਦੀਆਂ ਨੇ ਤੁਹਾਡੇ ਨਾਲ ਪੰਜਾਬ ਲੈਵਲ ਦੀਆਂ, ਔਰ ਜਿਹੜੀ ਪੰਧੇਰ ਸਾਹਿਬ ਵਾਲਾ ਵਾ ਗਰੁੱਪ, ਉਹਦੇ ਨਾਲ ਕਿੰਨੀਆਂ ਨੇ ਜੀ?
ਦੇਖੋ, ਉਹਨਾਂ ਨਾਲ ਪੰਜਾਬ ਦੇ 10 ਸੰਗਠਨ ਕੰਮ ਕਰ ਰਹੇ ਆ। ਹਾਂ, ਬਾਕੀ ਨੈਸ਼ਨਲ ਲੈਵਲ ਦੇ ਉੱਤੇ ਵੀ ਉਹਨਾਂ ਦੇ ਨਾਲ ਕਰੀਬ ਕੋ 3 ਦਰਜਨ ਸੰਗਠਨ ਜਿਹੜੇ ਆ ਉਹ ਜੁੜੇ ਆ।
ਠੀਕ ਹੈ। ਹੁਣ ਸ਼ੰਭੂ ਔਰ ਖਨੌਰੀ ਜਦੋਂ ਵੀ ਕੋਈ ਫੈਸਲਾ ਲੈਣਾ ਵਾ, ਸਾਰੇ ਆਗੂ ਇਕੱਠੇ ਹੋ ਕੇ ਉਹ ਸਾਂਝਾ ਫੈਸਲਾ ਹੁੰਦਾ ਜੀ ਤੁਹਾਡਾ?
ਜੀ ਬਿਲਕੁਲ, ਤਕਰੀਬਨ ਤਾਂ ਮੀਟਿੰਗਾਂ ਹੁੰਦੀਆਂ।
ਅੱਛਾ ਜੀ।
ਤੇ ਫਿਜ਼ੀਕਲ ਮੀਟਿੰਗਾਂ ਹੁੰਦੀਆਂ, ਕਿਸੇ ਵੇਲੇ ਆਨਲਾਈਨ ਮੀਟਿੰਗਾਂ ਰਾਹੀਂ। ਕਹਿਣ ਤੋਂ ਭਾਵ ਕਿ ਜੋ ਵੀ ਫੈਸਲੇ ਹੋਣੇ ਆ, ਹੋਣੇ ਦੋਨਾਂ ਦੀ ਸਹਿਮਤੀ ਨਾਲ।
ਤੇ ਪ੍ਰਧਾਨ ਜੀ, ਜਿਹੜੇ ਹੁਣ ਸੰਯੁਕਤ ਮੋਰਚਾ ਬਾਹਰ ਵਾ, ਉਹਨਾਂ ਨਾਲ 13 ਨੂੰ ਵੀ ਮੀਟਿੰਗ ਹੋਈ ਪਾਤੜਾਂ ਗੁਰਦੁਆਰਾ ਸਾਹਿਬ 'ਚ, 18 ਨੂੰ ਫੇਰ ਹੋਈ, ਹੁਣ 24 ਨੂੰ ਫੇਰ ਕਹਿ ਰਹੇ ਨੇ। ਕਿੰਨੀ ਕੁ ਆਸ ਕਰਦੇ ਹੋ ਵੀ ਉਹ ਇਸ ਸੰਘਰਸ਼ ਦੇ ਵਿੱਚ ਸਾਥ ਦੇਣਗੇ?
ਦੇਖੋ, ਆਸ ਦੇ ਨਾਲ ਹੀ ਜ਼ਿੰਦਗੀ ਹੈ, ਔਰ ਜਿਹੜੀ ਏਕਤਾ ਦੀ ਗੱਲ ਹੈ ਉਹਦੇ ਲਈ ਤਾਂ ਆਸ ਛੱਡੀ ਨਹੀਂ ਜਾ ਸਕਦੀ। ਪਰ ਇਹ ਵੀ ਖੈਰ ਕਹਿਣਾ ਇੱਕ ਇਸ ਵੇਲੇ ਹਾਲਾਤਾਂ ਦੇ ਮੁਤਾਬਕ ਬਹੁਤਾ ਜਾਇਜ਼ ਨਹੀਂ ਕਿ ਜੇ ਮੈਂ ਇਹ ਕਹਾਂ ਕਿ ਕੋਈ ਬਹੁਤੀ ਵੱਡੀ ਆਸ ਨਹੀਂ ਹੈਗੀ। ਜੇਕਰ ਉਹ ਸੱਜਣ ਜੋ ਪਿੱਛੇ ਬੈਠੇ ਹੈ ਸੰਯੁਕਤ ਕਿਸਾਨ ਮੋਰਚੇ ਵਾਲੇ, ਜੇਕਰ ਉਹ ਸਿਆਣੇ ਹੁੰਦੇ ਤਾਂ ਆਹ ਵਕਤ ਮੀਟਿੰਗਾਂ ਕਰਨ ਦਾ ਨਹੀਂ ਸੀ। ਲੜਾਈ ਚੱਲ ਰਹੀ ਸੀ। ਜੇਕਰ ਇਹ ਇਲਜ਼ਾਮ ਲਾਉਂਦੇ ਸੀ ਵੀ ਸਾਨੂੰ ਉਦੋਂ ਨਹੀਂ ਕਿਸੇ ਨੇ ਪੁੱਛਿਆ, ਪਹਿਲੀ ਗੱਲ ਤਾਂ ਉਹ ਇਲਜ਼ਾਮ ਵੀ ਬੇਬੁਨਿਆਦ ਸਨ ਕਿ ਪੁੱਛਿਆ ਉਦੋਂ ਸਾਰਿਆਂ ਨੂੰ ਸੀ, ਜਿਹੜੇ ਲੜਨਾ ਚਾਹੁੰਦੇ ਸੀ ਉਹ ਆ ਗਏ, ਚਾਹੇ ਕਿ ਉਹ KMM ਦੇ ਰੂਪ ਦੇ ਵਿੱਚ ਹੀ ਇੱਕ ਦੂਸਰਾ ਮੋਰਚਾ ਖੜ੍ਹਾ ਹੋ ਗਿਆ, ਦੂਸਰਾ ਥੜਾ ਬਣ ਗਿਆ। ਆਉਣਾ ਇਹ ਚਾਹੁੰਦੇ ਨਹੀਂ ਸੀ ਕਿਉਂਕਿ ਇਹਨਾਂ ਦੀ ਨੀਤੀ ਪਾਲਿਸੀ ਦੇ ਵਿੱਚ ਇਹ ਸਾਡੀਆਂ ਜਿਹੜੀਆਂ ਮੁੱਖ ਦੋ ਤਿੰਨ ਮੰਗਾਂ ਨੇ ਉਹ ਨਹੀਂ ਹੈਗੀਆਂ। ਇਹ ਲੜਨਾ ਨਹੀਂ ਸੀ ਚਾਹੁੰਦੇ, ਬਹਾਨਾ ਇਹ ਬਣਾਉਂਦੇ ਸੀ ਕਿ ਆਪਾਂ ਨੂੰ ਕਿਸੇ ਨੇ ਪੁੱਛਿਆ ਨਹੀਂ। ਹੁਣ ਜੇਕਰ ਇੱਥੋਂ ਤੱਕ ਗੱਲ ਪਹੁੰਚੀ ਜਿੱਥੇ ਕਿ ਹੁਣ ਡੱਲੇਵਾਲ ਸਾਹਿਬ ਜੀ ਜਦੋਂ ਮਰਨ ਵਰਤ ਤੇ ਬੈਠੇ ਤੇ ਲੋਕਾਂ ਨੇ ਜਿਹੜਾ ਮਾਹੌਲ ਬਣਾ ਤਾ ਪਿੱਛੇ ਬੈਠਿਆਂ ਲਈ, ਤਾਂ ਜੇ ਉਹ ਸਾਡੇ ਭਰਾ ਆਏ ਤੇ ਫਿਰ ਉਹ ਸ਼ਰਤਾਂ ਰੱਖਣੀਆਂ, ਤੇ ਫਿਰ ਜੇ ਉਹਨਾਂ ਨੂੰ ਰਾਹ ਵੀ ਦੇ ਤਾ ਵੀ ਤੁਸੀਂ ਮੈਕਸੀਮਮ ਤੇ ਸਪੋਰਟ ਕਰਨੀ ਚਾਹੁੰਦੇ ਹੋ ਜਾਂ ਮਿਨੀਮਮ ਪ੍ਰੋਗਰਾਮਾਂ ਤੇ ਸਪੋਰਟ ਕਰਨੀ ਚਾਹੁੰਦੇ ਹੋ ਕਿ ਜਾਂ ਤਾਲਮੇਲ ਤੇ ਸਪੋਰਟ ਕਰਨੀ ਚਾਹੁੰਦੇ, ਜਿਵੇਂ ਵੀ ਤੁਸੀਂ ਸਪੋਰਟ ਕਰਨੀ ਚਾਹੁੰਦੇ ਹੋ ਤੁਸੀਂ ਆਪਣੀ ਸਥਿਤੀ ਸਪਸ਼ਟ ਕਰ ਦਿਓ। ਤਾਂ ਸੋ ਦੋ ਮੀਟਿੰਗਾਂ ਹੋ ਗਈਆਂ ਨੇ, ਉਹਦੇ 'ਚੋਂ ਆਪਣੀ ਸਥਿਤੀ ਹੀ ਸਪਸ਼ਟ ਨਹੀਂ ਕਰ ਸਕੇ। ਤੇ ਸੋ ਇਹਦਾ ਮਤਲਬ ਤੇ ਸਾਫ਼-ਸਾਫ਼ ਇਹ ਹੈ ਕਿ ਉਹ ਆਉਣਾ ਹੀ ਨਹੀਂ ਚਾਹੁੰਦੇ।
ਜਦੋਂ 18 ਵਾਲੀ ਮੀਟਿੰਗ ਹੋਈ, ਬੜੇ ਕੌੜੇ ਸਵਾਲ ਕੀਤੇ ਗਏ ਰਾਜੇਵਾਲ ਸਾਹਿਬ ਨੂੰ ਔਰ ਉਹ ਪੀਸੀ ਦੇ ਵਿੱਚੋਂ ਉੱਠ ਪਏ, ਨੋ ਕਮੈਂਟ, ਨਹੀਂ ਬੋਲਣਾ। ਫਿਰ ਪੱਤਰਕਾਰਾਂ ਆਖਿਆ, ਨਹੀਂ, ਜਵਾਬ ਤੇ ਦੇਣੇ ਹੀ ਪੈਣੇ ਆ। ਪਰ ਉਹੀ ਪ੍ਰਧਾਨ ਜੀ ਦੀ ਗੱਲ ਗੋਲ-ਮੋਲ ਕਰਕੇ, 24 ਨੂੰ ਦੱਸਾਂਗੇ ਜੀ, 24 ਨੂੰ। ਹਾਂਜੀ, ਹੁਣ ਇਸ ਹਾਲਾਤ ਦੇ ਵਿੱਚ ਹੁਣ ਵੀ 54 55 ਦਿਨ ਹੋ ਗਏ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਤੇ ਮੀਟਿੰਗਾਂ ਦੇ ਮੀਟਿੰਗਾਂ, ਮੀਟਿੰਗਾਂ ਦੇ ਮੀਟਿੰਗਾਂ। ਇਸ ਕਰਕੇ ਵਿਸ਼ਵਾਸ ਜਿਹਾ ਗਵਾ ਚੁੱਕੇ ਨੇ। ਵਿਸ਼ਵਾਸ ਤੇ ਉਦੋਂ ਹੀ ਗਵਾਚ ਗਿਆ ਸੀ ਜੋ ਡੱਲੇਵਾਲ ਸਾਹਿਬ ਕਹਿੰਦੇ ਸੀ ਵੀ 15 ਦਿਨ ਹੋਰ ਦਿੱਲੀ ਬੈਠ ਜਾਓ, ਕੋਈ ਐਮਐਸਪੀ ਤੇ ਗਰੰਟੀ ਕਾਨੂੰਨ ਬਣ ਜੇ।